ਤਰ੍ਹਾਂ ਦੀ ਕੋਈ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਆ, ਜ਼ਿੰਮੇਵਾਰ ਇਹ ਕੁੜੀ ਹੋਊਗੀ ਇਸ ਚੀਜ਼। ਹਾਂਜੀ ਦੋਸਤੋ, ਕੀ ਹਾਲ ਚਾਲ ਜੀ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। Welcome back to my YouTube channel. ਲੋ ਵੀ ਆਪਾਂ ਆਏ ਆ ਰਜਤ ਘਰੇ, ਸੋ ਆਪਾਂ ਬੈਠੇ ਹਾਂ ਅੱਜ। ਤੇ ਬਾਕੀ ਹਨਾ ਇਦਾਂ ਆ ਗੱਲਬਾਤ ਵੀ ਆਪਾਂ ਬਹੁਤ ਟਾਈਮ ਬਾਅਦ ਇਕੱਠੇ ਫੇਰ ਬੈਠੇ ਹਾਂ ਇੱਥੇ ਕਮਰੇ 'ਚ।
ਇਹ ਕਮਰੇ ਤੋਂ ਅਸੀਂ ਬਹੁਤ, ਅੱਜ ਤੋਂ ਕਿੰਨੇ ਸਾਲ ਪਹਿਲਾਂ?
ਅੱਜ ਤੋਂ ਮੈਂ 5-7 ਸਾਲ ਪਹਿਲਾਂ।
ਸਹੀ ਗੱਲ ਆ।
ਅਸੀਂ ਤਾਂ ਸਵੇਰ ਤੋਂ ਲਾ ਕੇ ਸ਼ਾਮ ਤੱਕ, ਰਾਤ ਵੀ ਇੱਥੇ ਸੌਂਦਾ ਸੀ ਮੈਂ।
ਇੱਥੇ ਸੋਈ ਜਾਣਾ, ਇੱਥੇ ਬੈਠੇ ਰਹਿਣਾ ਬਸ।
ਜਿਹੜੇ ਕਹਿੰਦੇ ਆ ਵੀ ਇਹਨਾਂ ਦੀ ਖਰਾ ਯਾਰੀ ਦੋਸਤੀ ਹੁਣ ਤੋਂ ਬਣੀ ਆ ਜਾਂ ਕੁਛ, ਇਹ ਭੁਲੇਖਾ ਆ।
ਬਹੁਤ ਟਾਈਮ ਤੋਂ।
ਅਸੀਂ ਬਹੁਤ ਟਾਈਮ ਤੋਂ ਇੱਕ ਦੂਜੇ ਨੂੰ ਜਾਣਦੇ ਆ। ਤੇ ਦੂਜੀ ਗੱਲ ਇਹ ਆ, ਕਈ ਚਾਹੁੰਦੇ ਆ ਵੀ ਅਖੇ ਇਹਦੇ ਨਾਲ ਰਲ ਗਿਆ ਆ, ਅਖੇ ਇਦਾਂ ਉਦਾਂ ਆ। ਇਹ ਸਾਡੀ ਯਾਰੀ ਅੱਜ ਦੀ ਨਹੀਂ ਹੈਗੀ, ਠੀਕ ਹੈ ਨਾ? ਅਸੀਂ ਬਹੁਤ ਚਿਰ ਦੇ ਇੱਕ ਦੂਜੇ ਦੇ ਨਾਲ ਆ। ਤੇ ਬਾਕੀ ਰਹੀ ਗੱਲ ਇਹ ਜਿਹੜੀਆਂ ਕਤੀੜਾ ਕਹਿੰਦੀਆਂ ਸਾਨੂੰ ਵਿਕਰਮ ਆਪਣੀ ਰੀਜਨਲ ਆਈਡੀ ਤੋਂ ਜਵਾਬ ਦੇਵੇ ਜਾਂ ਰੀਜਨਲ ਆਈਡੀ ਤੋਂ ਸਾਡੀ ਆਈਡੀ ਦਾ ਨਾਂ ਲਵੇ, ਨਾ, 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 ਮੈਂ ਤਾਂ ਕਦੀ ਵੀ ਨਾ ਨਾਂ ਲਵਾਂ ਤੁਹਾਡੀ ਆਈਡੀਆਂ ਦਾ।
ਕਦੀ ਵੀ ਨਹੀਂ।
ਪਹਿਲਾਂ ਤੁਸੀਂ ਮੇਰੇ ਜਿੰਨੇ ਫੋਲੋਅਰ ਕਰੋ।
ਸਹੀ ਗੱਲ ਆ।
ਪਹਿਲਾਂ ਸਬਸਕ੍ਰਾਈਬ 80,000 ਕਰੋ, ਫੇਰ ਮੇਰੇ ਨਾਲ ਮੈਂ ਫੇਰ ਤੁਹਾਨੂੰ ਦੱਸੂੰਗਾ ਤੁਹਾਡੀ ਆਈਡੀ ਦਾ ਨਾਂ। ਉਨਾ ਚਿਰ ਨਹੀਂ ਮੈਂ ਤੁਹਾਡੀ ਆਈਡੀਆਂ ਦੇ ਨਾਂ ਬੋਲਦਾ। ਤੁਸੀਂ ਆ ਕੇ ਮੇਰੇ ਕਮੈਂਟਾਂ ਥੱਲੇ ਕਮੈਂਟ ਕਰਦੇ ਆ ਵੀ ਵਿਕਰਮ ਸਾਡੀ ਆਈਡੀ ਬੋਲ ਦੂੰਗਾ। ਨਹੀਂ, ਨਹੀਂ, ਮੈਂ ਨਹੀਂ ਬੋਲਦਾ ਆਈਡੀ ਕਿਸੇ ਦੀ ਵੀ। ਕਿਆਂ ਜਾਂਦੀ ਆ ਓਏ? ਯਾਰ ਕਰਦਾ ਮਿਆਉ। ਬੱਕਰੀਆਂ ਕਿਆ, ਬੱਕਰੀਆਂ ਕਿਆ। ਲਓ ਜੀ, ਸਾਡੇ ਇੱਧਰ ਮੀਂਹ ਕਹਿੰਦੇ ਬਹੁਤ ਪੈ ਗਿਆ ਆ ਤੇ ਉਧਰ ਲੱਗਾ ਹੋਇਆ ਨਾਕਾ ਆਹ ਸਾਹਮਣੇ ਮੋੜ ਤੇ ਸਾਡੇ ਵਾਲੇ ਤੇ, ਤੇ ਸਾਡੇ ਕੋਲ ਹੈ ਨਹੀਂ ਕਾਗਜ਼ ਗੱਡੀ ਦੇ। ਆਹੋ, ਜੇ ਹੁੰਦੇ ਮੇਰੇ ਤੋਂ ਗੱਡੀ ਹੁੰਦੀ ਫੇਰ ਆਪਾਂ ਲੈ ਜਾਣੀ ਸੀ। ਮੇਰੇ ਕੋਲ ਗੱਡੀ ਦੇ ਕਾਗਜ਼ ਹੈਗੇ ਆ, ਮੈਂ ਦਿਖਾਉਂਦੇ ਆ ਸਾਰਾ ਹੀ। ਆਹ ਦੇਖੋ, ਓਏ ਹੋਏ, ਮੌਸਮ ਕਿੱਦਾਂ ਛਿੱਟੇ ਪੈਂਦੇ ਪੈਰਾਂ ਤੇ ਨਾ ਪਾਣੀ ਦੇ। ਆਏ ਹੋਈ ਹੋਈ। ਉਧਰ ਬਹੁਤ ਘੁੰਮੇ ਆਪਾਂ। ਟਾਂਡੇ ਥੋੜਾ, ਟਾਂਡੇ ਬਹੁਤ ਘੁੰਮੇ। ਹੈਂ? ਹੌਲੀ ਜਾ ਮੋਟਰਸਾਈਕਲ।
ਸਟਾਰਟ। ਤੇ ਮੈਂ ਅੱਜ ਵਲੌਗ ਬਣਾ ਰਹੀ ਹਾਂ ਮੰਮੀ ਵਾਲੇ ਫੋਨ ਦੇ ਵਿੱਚ। ਤੇ ਵਲੌਗ ਆਪਾਂ ਇਸ ਕਰਕੇ ਇਹਦੇ 'ਚ ਬਣਾ ਰਹੇ ਹਾਂ ਕਿਉਂਕਿ ਜਿਹੜੇ ਮੇਰੇ ਫੋਨ ਸੀਗੇ, ਮੇਰਾ ਫੋਨ ਆ ਉਹ ਵੀ ਬੰਦ ਹੋ ਚੁੱਕਿਆ ਆ ਤੇ ਵਿਕਰਮ ਵਾਲਾ ਵੀ ਬੰਦ ਹੋ ਚੁੱਕਿਆ, ਕਿਉਂਕਿ ਸਾਡੇ ਲਾਈਟ ਹੈ ਨਹੀਂ ਆ, ਸਵੇਰ ਦੀ ਅੱਜ ਗਈ ਹੋਈ ਆ। ਤੇ ਸਵੇਰ ਦੀ ਅੱਜ ਲਾਈਟ ਗਈ ਹੋਈ ਆ ਤੇ ਚਾਹ ਵੀ ਮੰਮੀ ਨੇ ਚੁੱਲ੍ਹੇ ਤੇ ਬਣਾਈ ਸੀਗੀ। ਤੇ ਹੁਣ ਅਸੀਂ ਦੋ ਕੁ ਰੋਟੀਆਂ ਪਕਾਈ ਦੀਆਂ, ਦੋ ਕੁ ਰੋਟੀਆਂ ਪਕਾ ਕੇ ਫੇਰ ਲਾਈਟ ਚੱਲ ਜਾਂਦੀ। ਲਾਈਟ ਨੇ ਬੜਾ ਤੰਗ ਕੀਤਾ ਹੋਇਆ, ਇਸ ਕਰਕੇ ਅੱਜ ਮੈਂ ਮੰਮੀ ਦੇ ਫੋਨ ਦੇ ਵਿੱਚ ਵਲੌਗ ਸ਼ੂਟ ਕਰਦੀ ਪਈ ਹਾਂ। ਦੱਸਿਓ ਵੀ ਸਾਰੇ ਜਣੇ ਇਹ ਵਾਲੇ ਫੋਨ ਦੇ ਵਿੱਚ ਵਲੌਗ ਕਿੱਦਾਂ ਦਾ ਲੱਗਦਾ। ਮੰਮਾ ਦਿਖਦੇ ਹੀ ਨਹੀਂ ਪਏ।
ਮੈਂ ਪਾਈ ਨਹੀਂ ਕਿਤੇ ਤਾਂ।
ਹੁਣ ਦਿਖੇ, ਆ ਗਏ, ਹੁਣ ਦਿਖਦੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਸੀਂ ਲਾਈਟ ਤੋਂ ਬਹੁਤ ਪਰੇਸ਼ਾਨ ਹੋ ਚੁੱਕੇ ਹਾਂ ਜੀ।
ਬਹੁਤ ਪਰੇਸ਼ਾਨ ਆ। ਬਹੁਤ ਜ਼ਿਆਦਾ।
ਔਖਾ। ਆ ਜਾਓ ਬਾਹਰ ਨੂੰ ਹੀ, ਆਪਾਂ ਹਵਾ ਲਈਏ ਬਾਹਰ ਦੀ। ਤਾਂ ਇਸ ਕਰਕੇ ਹੁਣ ਆਪਾਂ ਆ ਗਏ ਆ ਬਾਹਰ। ਸੋਚਿਆ ਵੀ ਥੋੜਾ ਬਹੁਤਾ ਆਪਾਂ ਵਲੌਗ ਸ਼ੂਟ ਕਰੀਏ, ਕਿਉਂਕਿ ਮਨਵੀਰ ਤੇ ਵਿਕਰਮ ਗਏ ਹੋਏ, ਉਹਨਾਂ ਨੂੰ ਜ਼ਿਆਦਾ ਗਰਮੀ ਲੱਗਦੀ ਸੀਗੀ, ਇਸ ਕਰਕੇ ਉਹ ਦੋਨੋਂ ਜਣੇ ਚਲ ਗਏ ਆ। ਤੇ
ਸਾਨੂੰ ਕਹਿੰਦੇ ਤੁਸੀਂ ਘਰੇ ਚੰਗੀਆਂ ਲੱਗਦੀਆਂ।
ਸਾਨੂੰ ਕਹਿੰਦੇ ਤੁਸੀਂ ਘਰੇ ਰਹੋ, ਤੇ ਅਸੀਂ ਘਰੇ ਆ।
ਕਹਿੰਦੇ ਬੀਬੀਆਂ ਕੰਮ ਕਰਦੀਆਂ
ਹਾਏ ਆਦੇ ਮੰਮਾ, ਆਦੇ ਅੰਦਰ ਆ ਗਿਆ ਫੇਰ। ਆਹ ਦੇਖੋ ਭੱਬੂ ਜਿਹਾ ਆ ਗਿਆ।
ਕੋਈ ਡਰ ਨਹੀਂ, ਇਹ ਭੱਬੂ ਨੀ ਨਾ ਹੁੰਦੇ, ਲੌੜੇ ਹੁੰਦੇ ਆ, ਮੀਂਹ ਜਿਹਾ ਪੈ ਗਿਆ ਨਾ।
ਆਹ ਦੇਖੋ ਵੀ, ਆਹ ਦੇਖੋ,
ਨਹੀਂ ਝਾੜੂ ਨਾਲ ਕੱਢਣਾ।
ਆਹ ਦੇਖੋ, ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇ
ਮੈਂ ਕਿਹਾ ਝਾੜੂ।
ਕਿੱਦਾਂ ਦਾ ਇਹ।
ਹਾਂ।
ਇਹ ਮੈਨੂੰ ਬਹੁਤ ਡਰ ਲੱਗਦਾ ਇਹੋ ਜਿਹੇ ਭੱਬੂਆਂ ਤੋਂ। ਮੈਂ ਨਹੀਂ ਜ਼ਿਆਦਾ ਪਸੰਦ ਕਰਦੀ। ਸਾਡੇ ਤਾਂ ਲਾਈਟ ਨੇ ਬਹੁਤ ਜ਼ਿਆਦਾ ਹੀ ਦੁਖੀ ਕਰ ਦਿੱਤਾ ਹੈ। ਹੁਣ ਕੀ ਕਰੀਏ ਮੰਮਾ?
ਆਉਂਦੀ ਆ, ਚਲ ਜਾਂਦੀ ਆ, ਬਸ ਨਖਰੇ ਜਿਹੇ ਕਰੀ ਜਾਂਦੀ ਆ।
ਉਹੀ ਤਾਂ ਗੱਲ ਆ।
ਇੰਨਾ
ਉਹ ਮਾਗੜੂ
ਇੰਨਾ ਥੋੜੀ ਦੁਖੀ ਕਰਨਾ ਚਾਹੀਦਾ ਬੱਤੀ ਵਾਲਿਆਂ ਨੂੰ।
ਉਹੀ ਉਧਰੋਂ ਜਿਨ੍ਹਾਂ ਦੇ ਘਰੇ ਜਨਰੇਟਰ ਇਨਵੇਟਰ ਹੈਗੇ ਆ, ਉਹ ਤਾਂ ਚਲਾ ਲੈਂਦੇ ਆ। ਹੁਣ ਸਾਡੇ ਵਰਗੇ ਜਿਹੜੇ ਆ, ਉਹ ਲਾਈਟ ਤੋਂ ਬਿਨਾਂ ਬੈਠੇ ਹੋਏ ਆ। ਦੇਖ ਲਓ, ਲਾਈਟ ਹੈ ਹੀ ਨਹੀਂ ਜਮਾ ਵੀ। ਆਹ ਦੇਖੋ, ਆਹ ਦੇਖੋ। ਹੁਣ ਬਾਕੀ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਬਾਤ, ਤੇ ਆ ਲੈਣ ਦੋ ਵਿਕਰਮ ਹੁਣਾਂ ਨੂੰ ਵੀ, ਤੇ ਉਹਨਾਂ ਦਾ ਬਹੁਤ ਜ਼ਰੂਰੀ ਕੰਮ ਸੀਗਾ ਜਿਹੜਾ ਉਹ ਗਏ ਹੋਏ ਆ। ਬਾਕੀ ਹੁਣ ਲਾਈਟ ਆ ਜਾਵੇ ਬਸ ਇੰਨਾ। ਮੰਮੀ ਉਹ ਤਾਂ ਹਜੇ ਉੱਥੇ ਹੀ ਬੈਠੇ ਹੋਏ ਆ,
ਹੈਂ?
ਉਹ ਤਾਂ ਹਜੇ ਉੱਥੇ ਹੀ ਬੈਠੇ ਆ।
ਕੀ ਕਰਦੇ ਉੱਥੇ ਹੁਣ?
ਹੈਂ?
ਕੀ ਕਰਦੇ?
ਉਹ ਤਾਂ ਹਜੇ ਉੱਥੇ ਆ।
ਲਾਈਟ ਆ ਗਈ।
4 ਵੱਜ ਗਏ ਆ ਨਾ।
4 ਵੱਜ ਗਏ।
ਹੋਰ ਸਵੇਰ ਦੇ 4 ਵਜੇ।
ਆਹ ਤਾਰ ਟੁੱਟ ਗਈ ਆ।
ਮੰਮਾ ਨੇ ਝੂਠ ਬੋਲਿਆ। ਹਾਂਜੀ।
ਪਿੱਛੇ ਫਸੀ ਲੱਗਦੀ ਕਰਕੇ ਤਾਰ। ਹੂੰ।
ਹੁਣ ਫਿਰ
ਝਾੜੂ ਲਾਉਣਾ ਆਪੇ ਤੇ ਕੀੜੀਆਂ ਬਹੁਤ ਹੋਣੀਆਂ ਫਿਰ। ਹਾਂ।
ਮੰਮਾ ਲਾਉਂਦੇ ਝਾੜੂ। ਸਾਨੂੰ ਤਾਂ ਟੈਨਸ਼ਨ ਪਈ ਆ ਲਾਈਟ ਦੀ ਬਸ। ਲਾਈਟ ਵਾਰ-ਵਾਰ ਸਾਨੂੰ ਅੱਜ ਦੁਖੀ ਕਰਦੀ ਆ, ਕੀ ਕਰੀਏ।
ਚੁੰਨੀ ਇਹ ਮੇਰੀ ਚੁੰਨੀ ਲਈ।
ਆ ਲਓ।
ਤੂੰ ਲੈ ਲਈ।
ਬਾਹਰ ਜਾਣਾ। ਮੇਰੀ ਚੁੰਨੀ ਕੋਠੇ ਤੇ
ਤੌਲੀਆ ਦੇ ਦੇ।
ਆ ਦੇ।
ਸੋਹਣੀ ਹੈ ਇੱਥੇ ਲਾਲ ਜਿਹੀ।
ਹਾਂ ਹੈਗੀ ਲਾਲ, ਲਾਲ ਪਿੰਕ ਵਾਲੀ ਆ, ਪਿੰਕ ਵਾਲੀ, ਪਿੰਕ ਵਾਲੀ।
ਲੈ ਤੂੰ ਲੈ ਲੈ।
ਆ ਲਓ ਜੀ। ਮੇਰੇ ਦੱਸਿਓ ਵੀ ਰੈੱਡ, ਮੈਨੂੰ ਰੈੱਡ ਪਿੰਕ ਆ, ਬੇਬੀ ਪਿੰਕ ਆ। ਦੱਸਿਓ ਕਲਰ ਸੋਹਣਾ ਲੱਗਦਾ।
ਉਹ ਮਾੜਾ ਲੱਗਦਾ। ਮੈਂ ਹੀ ਦੱਸ ਦਿੰਦੀ।
ਇੱਕ ਕਮੈਂਟ ਤਾਂ ਮੇਰੇ ਮੂਹਰੇ ਨਹੀਂ ਆਉਂਦਾ।
ਹਾਂਜੀ, ਚੱਲੀਏ ਵੀ ਆਪਾਂ ਕੋਠੇ ਤੇ ਆ, ਆਪਾਂ ਕੀ ਕਰਨਾ ਥੱਲੇ।
ਆਈ ਆ ਗਈ ਮੈਂ ਤਾਂ।
ਹੂੰ
ਦੇਖਦਾ ਕਿੰਨਾ ਮਿੱਠਾ ਆਟਾ ਜਿਹਾ, ਤਾਂ ਹੀ ਮੈਂ ਝਾੜੂ ਬਾਅਦ ਚ
ਕਿ ਜੇ ਆਹ ਵਾਲੇ ਫੋਨ 'ਚ ਬਲੌਗ ਸਹੀ ਹੋਇਆ ਕਰਿਆ ਨਾ, ਤੇ ਆਪਾਂ ਇਹ ਵਾਲੇ ਫੋਨ 'ਚ ਬਲੌਗ ਸ਼ੂਟ ਕਰਿਆ ਕਰਨਾ, ਬਸ ਓਨਲੀ ਬਲੌਗ ਸ਼ੂਟ।
ਕਿੱਥੇ ਗਈ ਕੁੰਡੀ ਨਾ
ਹੁਣ ਮੈਂ ਕੱਢ ਵੀ ਦਿੱਤੀ। ਹੋਰ ਕੋਠੇ ਤੇ ਚੱਲਦੇ ਆ
ਹਾਂ, ਠੀਕ ਆ।
ਕਿ ਬਾਹਰ ਜਾਣਾ? ਥੋੜਾ ਬਾਹਰ ਘੁੰਮ ਲੈਂਦੇ ਆ ਨਾ, ਅਸੀਂ ਬਾਹਰ ਘੁੰਮਦੇ ਆ 10 ਮਿੰਟ, ਫਿਰ ਆਪਾਂ ਚੱਲਦੇ ਆ ਕੋਠੇ ਤੇ।
ਘੁੰਮ ਲਈਏ ਹਵਾ ਤਾਂ। ਹਾਂ। ਚਾਹ ਨਾਲ ਪੀਲਾ ਮਿਰਚਾ।
ਬੜੋ ਖੜਾਕਾ ਬਹੁਤ ਸੁਣਦਾ ਇੱਥੇ ਤੇ। ਅਸੀਂ ਆ ਗਏ ਆ ਵੀ ਹੁਣ ਬਾਹਰ। ਅਸੀਂ ਕਿਹਾ ਵੀ ਆਪਾਂ ਥੋੜਾ ਜਿਹਾ ਘੁੰਮ ਲਈਏ, ਘੁੰਮ ਘੁੰਮ ਕੇ ਆਪਾਂ ਵਲੌਗ ਸ਼ੂਟ ਕਰਾਂਗੇ। ਤੇ ਬਾਕੀ ਅੱਜ ਦਾ ਵਲੌਗ ਬਹੁਤ ਹੀ ਖਾਸ ਸੀਗਾ, ਸੋ ਜਿਹੜਾ ਪਲਾਨ ਸੀਗਾ ਸਾਰਾ ਚੌਪਟ, ਸਾਰਾ ਕੈਂਸਲ ਹੋ ਗਿਆ। ਤੇ ਅਸੀਂ ਸੋਚਿਆ ਵੀ ਚਲੋ ਆਪਾਂ ਅੱਜ ਖਾਸ ਜਿਹਾ ਵਲੌਗ ਲੈ ਕੇ ਆਂਦੇ ਆ, ਪਰ ਨਹੀਂ, ਗੱਲ ਜੀ ਨਹੀਂ ਬਣੀ ਹੈਗੀ। ਤੇ
ਕਾਢੇ ਦੇ ਕਿੰਨੇ ਆ।
ਕਾਢੇ ਬਹੁਤ ਜ਼ਿਆਦਾ ਆ।
ਹਾਂ।
ਆਹ ਦੇਖੋ ਸਾਡੇ ਵਿਹੜੇ 'ਚ ਕਿੰਨੇ ਕਾਢੇ ਆ।
ਉਹ
ਅਸੀਂ ਹਜੇ ਇੱਥੋਂ ਗਲੀ ਦੇ ਵਿੱਚ ਥੋੜੀ ਆਪਣੇ ਸਾਈਡ ਤੋਂ ਨਾਲੀ ਜੀ ਆ, ਤੇ ਉਹ ਵਾਲੀ ਸਹੀ ਕਰਾਉਣੀ ਆ, ਉਹ ਵੀ ਹਜੇ ਰਹਿੰਦੀ ਆ ਕਰਾਉਣ ਵਾਲੀ। ਮੈਂ ਕਿਹਾ ਆਪਣੇ ਗਲੀ ਚੋਂ ਨਾਲੀ ਜਿਹੜੀ ਆ ਇਹ ਵਾਲੀ, ਇਹ ਵੀ ਸਹੀ ਕਰਾਉਣ ਵਾਲੀ ਆ।
ਆਹੋ। ਹਾਂ।
ਤੇ ਕੱਲ ਦੱਸਿਓ ਵੀ ਮਨਵੀਰ ਨੇ ਤੁਸੀਂ ਦੇਖਿਆ ਆ ਸਟੱਡੀ ਕਰਦੇ ਨੂੰ, ਤੇ ਮੰਨੂ ਪੜ੍ਹਾਈ ਸਹੀ ਕਰਦਾ ਮੰਨੂ, ਕਿਉਂਕਿ ਹੁਣ ਥੋੜਾ ਥੋੜਾ ਪੜਨ ਲੱਗ ਗਿਆ ਆ, ਥੋੜਾ ਥੋੜਾ ਮਤਲਬ ਉਹ
ਪੜ੍ਹਾਈ ਵਧੀਆ ਕਰਦਾ ਕਿ ਮਾੜੀ ਕਰਦਾ? ਹੁਣ ਕਹਿੰਦਾ ਮੈਨੂੰ ਭੇਜੋ ਸਕੂਲ।
ਛੁੱਟੀ ਹੋ ਗਈ, ਜਿੱਤ ਗਿਆ ਮੈਂ, ਛੁੱਟੀ ਹੋ ਗਈ, ਜਿੱਤ ਗਿਆ ਮੈਂ।
ਹਾਂ। ਕਹਿੰਦਾ ਛੁੱਟੀ ਹੋ ਗਈ।
ਹਾਏ ਰੱਬਾ,
ਠੰਡਾ ਹੈ ਨਾ ਬਾਹਰ।
ਬਾਹਰ ਠੰਡਾ ਆ, ਉੱਪਰ ਵੀ ਵੈਸੇ ਆਹ ਕਮਰੇ ਦੇ ਵਿੱਚ ਠੰਡਾ ਆ ਉਦਾਂ।
ਹਾਂ। ਆਹ ਉਰਲੇ ਆ, ਇੱਥੋਂ ਮਾੜੀ ਮੋਟੀ ਹਵਾ ਲੱਗਦੀ ਰਹਿੰਦੀ ਆ ਗੈਲਰੀ ਨੂੰ, ਹਨਾ ਕਿ ਨਹੀਂ?
ਲਾਈਟ ਆ ਜਾਵੇ। ਆ ਜਾਓ। ਬਾਹਰ ਅਸੀਂ ਜ਼ਿਆਦਾ ਟਾਈਮ ਤਾਂ ਨਹੀਂ ਖੜਦੇ ਹੈਗੇ, ਉਹਦੇ ਬਸ ਜਦੋਂ ਦਿਲ ਕੀਤਾ ਉਦੋਂ ਆਪਾਂ ਚੱਲ ਜਾਈਦਾ ਬਾਹਰ ਨੂੰ।
ਹਾਂ।
ਤੇ ਤੁਹਾਨੂੰ ਹਨੇਰਾ ਬਹੁਤ ਸ਼ੋ ਹੁੰਦਾ ਹੋਣਾ ਇੱਥੇ। ਮੰਮੀ ਫੇਰ ਬਾਹਰ ਚਲੇ ਗਏ, ਮੈਂ ਕੀ ਕਰਾਂ।
ਹੁਣ ਅਸੀਂ ਚੱਲਦੇ ਹਾਂ ਜੀ ਕੋਠੇ ਤੇ, ਕੋਠੇ ਤੇ ਜਾ ਕੇ। ਹਾਂਜੀ ਜੀ, ਅਸੀਂ ਆ ਚੁੱਕੇ ਹਾਂ ਕੋਠੇ ਤੇ ਕੰਮ ਕਾਰ ਨਿਬੇੜ ਕੇ। ਹੁਣ ਅਸੀਂ ਵੇਟ ਕਰਦੇ ਪਏ ਹਾਂ ਵਿਕਰਮ ਹੁਣਾਂ ਦੀ, ਉਹ ਆ ਜਾਣ ਤੇ ਰੋਟੀ ਪਾਣੀ ਦਾ ਜਿਹੜਾ ਕੰਮ ਸੀ ਉਹ ਨਿਬੜ ਚੁੱਕਿਆ ਆ।
ਆਹੋ ਰੋਟੀ ਰੋਟੀ
ਸਬਜ਼ੀ ਅਸੀਂ ਕੁਛ ਨਹੀਂ ਬਣਾਈ ਹੈਗੀ, ਪਰੌਂਠੀਆਂ ਬਣਾਈਆਂ ਸਿਰਫ ਅਸੀਂ।
ਪਰੌਂਠੀਆਂ ਲਾਈਆਂ। ਉਹੀ ਬਣਾਉਣੀ।
ਤੇ ਕਹਿੰਦੇ ਉਹੀ ਖਿਲਾਉਣੀਆਂ ਇਹਨਾਂ ਨੂੰ,
ਆਹ ਚਾਹ ਦੇ ਨਾਲ।
ਉਹ ਵੀ ਨੇ ਇਹਨਾਂ ਨੇ ਖਾਣੀਆਂ, ਦੇਖੀ ਜਾਇਓ ਮੰਮਾ, ਉਹ ਵੀ ਨਖਰੇ ਕਰਨੇ ਇਹਨਾਂ ਨੇ।
ਨਖਰੇ ਕਰਨੇ ਉਹਨੇ। ਸਹੀ ਗੱਲ ਆ।
ਸੋ ਹੁਣ ਆਪਾਂ
ਠੀਕ ਹੈ, ਹਵਾ ਵੀ ਨਹੀਂ ਵਗਦੀ, ਦੇਖ ਲੈ।
ਹੈਂ, ਉਹੀ ਤਾਂ ਗੱਲ ਆ।
ਹਵਾ। ਉਦਾਂ ਹੀ ਬਸ ਮੀਂਹ ਪਿਆ ਤੇ ਠੰਡਾ ਜਿਹਾ ਹੋਇਆ ਮਾੜਾ ਜਿਹਾ।
ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਆਵਾਜ਼ ਇਨਵੇਟਰ ਜਨਰੇਟਰ ਦੀ ਸੁਣਦੀ ਹੋਣੀ ਆ,
ਉਦਾਂ ਹੀ ਲੱਗਦਾ ਹਨਾ।
ਸਾਡੀ ਤਾਂ ਆਵਾਜ਼ ਤੁਹਾਨੂੰ ਘੱਟ ਹੀ ਸੁਣਦੀ ਹੋਣੀ ਆ। ਸਾਡੇ ਕੱਲ੍ਹ ਇੱਕ ਦੀਦੀ ਉਹਨਾਂ ਨੇ ਆਉਣਾ ਸੀਗਾ ਘਰੇ ਤੇ ਉਹਨਾਂ ਦਾ ਫੋਨ ਵਗੈਰਾ ਆਇਆ ਸੀਗਾ, ਕਹਿੰਦੇ ਕਿ ਅਸੀਂ ਘਰ ਆਉਣਾ ਆ।
ਉਹ ਕੰਮ ਚੱਲਦਾ ਉਹਨਾਂ ਦੇ ਫਿਰ ਪੈਲਾਂ ਪੂਲਾਂ ਦਾ। ਹਾਂ।
ਤੇ ਦੀਦੀ ਹੁਣੀ ਸੀਗੇ ਇੱਕ, ਤੇ ਉਹਨਾਂ ਨੇ ਆਉਣਾ ਸੀਗਾ ਘਰ।
ਅੱਛਾ। ਹੂੰ ਹੂੰ।
ਤੇ ਫਿਰ ਕੁਛ ਵੀ ਨਹੀਂ, ਫਿਰ ਫੋਨ ਫਾਨ ਨਹੀਂ ਆਇਆ ਦੀਦੀ ਹੁਣਾਂ ਦਾ।
ਠੀਕ। ਠੀਕ ਆ।
ਬਾਕੀ ਦੇਖੋ, ਕੱਲ੍ਹ ਨੂੰ ਅਸੀਂ ਜਾਣਾ ਆ ਕਿਤੇ ਜ਼ਰੂਰੀ ਕੰਮ, ਤੇ ਕੱਲ੍ਹ ਨੂੰ ਸਾਡੇ ਇੱਕ ਆਪਣੇ ਅਪੁਆਇੰਟਮੈਂਟ ਆ ਤੇ ਡਾਕਟਰਾਂ ਨੇ ਦਿੱਤੀ ਹੋਈ, ਤੇ ਆਪਾਂ ਉੱਥੇ ਵੀ ਜਾਣਾ ਆ ਹਜੇ।
ਹਾਂ। ਉੱਥੇ ਵੀ ਜਾਣਾ ਜ਼ਰੂਰੀ ਆ।
ਹੋਰ ਤੇ ਬਾਕੀ ਤਾਂ ਅੱਜ ਟਾਈਮ ਬਹੁਤ ਜ਼ਿਆਦਾ ਹੋ ਚੁੱਕਿਆ ਆ।
ਫਿਰ ਹੂੰ।
ਲਾਈਟ ਨੇ ਬਹੁਤ ਅੱਜ ਸਾਨੂੰ ਸਵੇਰ ਦਾ ਦੁਖੀ ਕੀਤਾ ਹੋਇਆ। ਸਵੇਰ ਦੀ ਗਈ 6 ਵਜੇ ਦੀ ਲਾਈਟ, 4, 4:30 ਵਜੇ ਦੀ ਲਾਈਟ ਗਈ ਹੋਈ ਆ। ਤੇ
ਮੈਂ ਕਹਿੰਦੀ ਸ਼ਹਿਰ 'ਚ ਲਾਈਟ ਜ਼ਿਆਦਾ ਨਹੀਂ ਖਿੱਚਦੇ?
ਹਾਂ, ਇੱਥੇ ਉੱਥੇ ਆਪਣੇ ਇਨਵੇਟਰ ਵਗੈਰਾ ਸੀਗਾ ਨਾ, ਆਪਾਂ ਨੂੰ ਤਾਂ ਨਹੀਂ ਸੀ ਜ਼ਿਆਦਾ ਪਤਾ ਲੱਗਦਾ।
ਹੂੰ।
ਲਾਈਟ ਉੱਥੇ ਵੀ ਕਾਫੀ ਜਾਂਦੀ ਸੀਗੀ,
ਨਹੀਂ, ਮੈਨੂੰ ਤਾਂ ਪਤਾ ਨਹੀਂ ਲੱਗਦਾ।
ਆਪਾਂ ਨੂੰ ਉੱਥੇ ਪਤਾ ਨਹੀਂ ਸੀ ਲੱਗਦਾ ਹੁੰਦਾ।
ਹਾਂ।
ਉੱਥੇ ਵੀ ਏਦਾਂ ਹੀ ਆ ਗਈ ਚਲ ਗਈ ਲਾਈਟ, ਆ ਗਈ ਚਲ ਗਈ, ਆ ਗਈ ਚਲ ਗਈ।
ਹੂੰ।
ਤਾਂ ਹੁਣ ਇੱਥੇ ਇਦਾਂ ਹੈ ਕਿ ਇੱਥੇ ਆਪਣੇ ਕੋਲ ਹਜੇ ਹੈ ਨਹੀਂ ਆ, ਤੇ ਉਹ ਇਸ ਕਰਕੇ ਆਪਾਂ ਨੂੰ ਪਤਾ ਲੱਗ ਜਾਂਦਾ। ਆਇਆ ਆਪੇ ਥੱਲੇ
ਚੱਲੀਏ।
ਨਹੀਂ
ਚੱਲੀਏ, ਮੈਂ ਕਿਹਾ ਉੱਪਰ
ਬੂਹਾ ਖੜਕਦਾ ਨਾ ਉੱਪਰ।
ਮੈਂ ਲਾਉਣ ਜਾਣਾ। ਖੁੱਲ੍ਹਾ ਰੱਖਣਾ ਹੈ। ਮੈਂ ਕਿਹਾ ਮੀਂਹ ਦਾ ਨਹੀਂ ਪਤਾ।
ਹਾਂ
ਹੂੰ।
ਜੀ, ਨੰਨੂ ਸਾਡਾ ਆ ਚੁੱਕਿਆ ਹੈ ਜੀ, ਇਹਦੇ ਕੱਪੜੇ ਆਪਾਂ ਉਤਾਰ ਦਿੱਤੇ ਆ ਹੁਣ। ਨੰਨੂ, ਤੂੰ ਕੱਪੜੇ ਆਪਣੇ ਗੰਦੇ ਕਿੱਥੋਂ ਕਰਕੇ ਆਏ ਨੇ?
ਸਾਨੂੰ
ਆਪਣੇ ਸਾਰੇ ਹੀ ਕੱਪੜੇ ਗੰਦੇ ਕਰ ਲਏ ਜੀ, ਸਾਰੇ ਕੱਪੜੇ ਪਤਾ ਨਹੀਂ ਕਾਹਦੇ ਨਾਲ ਕਰਕੇ ਆਇਆ ਆ।
ਇਹ ਕਿੱਦਾਂ?
ਹੁਣ ਅਸੀਂ ਲੱਗੇ ਆ ਵੀ ਰੋਟੀ ਖਾਣ, ਮੈਂ ਤਾਂ ਮੰਮਾ ਲੱਗੇ ਰੋਟੀ ਖਾਣ। ਤੇ ਲੈ ਜਾ।
ਨਹੀਂ, ਤੂੰ ਹੁਣ ਕਿਤੇ ਅਮਨ ਦੀ ਵਿੱਚ ਆਈ ਸੀ ਨਾਲੇ।
ਹਾਂਜੀ, ਬਹੁਤ ਬੁਰਾ ਹਾਲ ਆ।
ਸਾਡਾ ਤਾਂ ਬਾਹਲਾ।
ਨੰਨੂ ਸਾਡਾ ਆ ਗਿਆ ਜੀ ਘੁੰਮੀ ਘੁੰਮੀ ਕਾਕੇ।
ਇੱਕ ਮਿੰਟ, ਇੱਕ ਮਿੰਟ।
ਹੁਣ ਪਾਪੇ ਹੁਣੀ ਫੇਰ ਚੱਕ ਗਏ ਆ, ਪਾਪੇ ਹੁਣੀ ਚੱਕ ਗਏ ਆ ਨਾ ਫੇਰ, ਹਨਾ ਨੰਨੂ? ਹਾਂ, ਤੈਨੂੰ ਛੱਡ ਗਏ, ਤੈਨੂੰ ਕੋ ਛੱਡ ਗਏ ਨੰਨੂ? ਕਿੱਥੇ ਗਏ ਹੁਣ ਪਾਪੇ ਹੁਣੀ? ਪਾਪਾ ਕਿੱਥੇ ਗਏ? ਹੋ ਨਹੀਂ, ਉਹ ਕਿੱਥੇ ਗਏ ਆ ਦੱਸ ਵੀ। ਨੰਨੂ ਸਾਡੇ ਨੇ ਕੀ ਦੱਸਣਾ ਆ। ਤੇ ਅਸੀਂ ਅੱਜ ਪਰੌਂਠੇ ਖਾਦੇ ਆ ਅਚਾਰ ਦੇ ਨਾਲ ਤੇ ਚਾਹ ਦੇ ਨਾਲ, ਤੇ ਪਰੌਂਠੇ ਬਣਾਏ ਸੀ ਆਪਾਂ।
ਨੰਨੂ ਸਾਡਾ ਤੰਗ ਕਰਦਾ ਸਾਨੂੰ। ਉਹਨੇ ਸਾਰ ਲਿਆ, ਟਾਈਮ ਪਾਸ ਲਿਆ ਕਰ।
ਹੋਰ ਟਾਈਮ ਪਾਸ।
ਲਾਈਟ ਕਿਉਂਕਿ ਲਾਈਟ ਰਹਿਣ ਨਹੀਂ ਡਈ ਉਹ।
ਲਾਈਟ ਦਾ ਬਹੁਤ ਜ਼ਿਆਦਾ ਔਖਾ ਆ, ਇਸ ਕਰਕੇ ਹੁਣ ਆਪਾਂ ਦਾਲ ਸਬਜ਼ੀ ਆਪਾਂ ਸ਼ਾਮ ਦੀ ਸੋਚਦੇ ਪਏ ਆ ਕੀ ਬਣਾਉਣਾ ਆ। ਕੀ ਬਾਪਾ
ਇੱਕ ਤਾਂ ਜੀ ਕਰਦਾ ਨਾ ਹੀ ਬਣਾਈਏ ਤੇ ਨਾ ਖਾਈਏ।
ਕਹਿੰਦਾ ਪਾਪਾ
ਆਹੋ, ਫਿਰ ਹੋਰ ਕੀ ਕਰੀਏ?
ਨਾ ਬਣਾਈਏ ਤੇ ਨਾ ਖਾਈਏ,
ਬੱਤੀ ਵੀ ਆਉਂਦੀ ਨਹੀਂ, ਅਸੀਂ ਕੀ ਕਰੀਏ ਹੁਣ?
ਉਹੀ ਤਾਂ ਗੱਲ ਆ। ਹੁਣ ਅਸੀਂ ਆਪਣਾ ਸਿਲੰਡਰ, ਓਏ
ਅਸੀਂ ਪਤਾ ਕਿੰਨੇ ਤੰਗ ਆਏ ਆ। ਦੇਖ ਲਾ ਪ੍ਰੀਤੀ, ਨੰਗਾ ਹੋ ਕੇ ਦੇਖਦਾ ਆ।
ਅਸੀਂ ਆਪਣਾ ਸਿਲੰਡਰ ਵਗੈਰਾ ਭਰਾਉਣਾ ਆ। ਆਹ ਪੈਰਟ ਗਿਆ ਨਾ ਨਾ, ਆਹ ਪੈਰਟ ਗਿਆ।
ਉਹ ਬਿਜਲੀ ਵਾਲੇ ਤੇ ਕਰਨਾ ਪੈਂਦਾ ਆ, ਤੇ ਹੁਣ ਇੱਥੇ ਬਿਜਲੀ ਬੱਤੀ ਨਹੀਂ ਆਉਂਦੀ ਮੇਰੇ ਹਿਸਾਬ ਨਾਲ।
ਪੈਰਟ ਕਹਿੰਦੇ ਨੇ ਪੈਰਟ, ਪੈਰਟ, ਪੈਰਟ ਕਿਹਨੂੰ ਕਹਿੰਦੇ ਆ?
ਨੰਨੂ ਸਾਡਾ ਗੰਦਾ ਹੈ।
ਨੰਨੂ ਸਾਡਾ, ਨੰਨੂ ਸਾਡਾ ਪੈਰਟ ਹੈ, ਨੰਨੂ ਸਾਡਾ ਪੈਰਟ ਹੈ। ਹੈ
ਗੋਲੀ ਗੋਲੀ ਮਾਰ ਦੇ, ਮਾਰ ਮਾਰ ਗੋਲੀ।
ਮਾਰੂ ਗੋਲੀ ਤੈਨੂੰ, ਕਿੰਨੂੰ ਮਾਰੂ ਗੋਲੀ ਤੂੰ? ਓ
ਓ ਮੰਮਾ ਦੇ ਮਾਰੀ ਗੋਲੀ।
ਕੀ ਚਾਓ ਗੋਲੀ?
ਮੈਂ ਹੁਣ ਦੇ।
ਕੀ
ਇਹ
ਚਾਓ ਚਾਓ। ਨੰਨੂ ਸਾਡਾ ਬਹੁਤ ਜ਼ਿਆਦਾ ਹੁਸ਼ਿਆਰ ਆ ਵੀ, ਬਹੁਤ ਜ਼ਿਆਦਾ ਹੁਸ਼ਿਆਰ ਆ।
ਚਲਾਕੀ ਦੇ ਕੰਮ ਲੈਂਦਾ ਹੈ, ਹਨਾ? ਇਹ ਹਾਂ।
ਓ ਅੱਛਾ ਮੰਨੂ, ਪਤਾ ਕੀ ਸਾਰੇ ਮੈਨੂੰ ਪੁੱਛਦੇ, ਕਹਿੰਦੇ ਨੰਨੂ ਪੜਨ ਲੱਗ ਗਿਆ, ਨੰਨੂ ਪੜ੍ਹਾਈ ਕਰਦਾ ਆ?
ਨੰਨੂ ਦੱਸ ਦੇ, ਨੰਨੂ ਪੜ੍ਹਦਾ, ਦੱਸ ਦੇ।
ਦੱਸੋ ਦੱਸੋ ਤੂੰ ਕਿ ਹਾਂਜੀ ਮੈਂ ਪੜ੍ਹਦਾ। ਨੰਨੂ ਤੇਰੀ ਬੇਇੱਜ਼ਤੀ ਹੁੰਦੀ, ਤੇਰੀ ਬੇਇੱਜ਼ਤੀ ਹੁੰਦੀ, ਉਹ ਕਹਿੰਦੇ ਨੰਨੂ ਪੜ੍ਹਦਾ ਨਹੀਂ।
ਨੰਨੂ ਦੱਸਦਾ ਹੀ ਨਹੀਂ, ਦੱਸ। ਕਹਿੰਦੇ ਨੰਨੂ ਨੂੰ ਆਉਂਦਾ ਹੀ ਨਹੀਂ।
ਦੱਸ ਦੋ ਤੂੰ ਕਿ ਮੈਂ 1 2 ਬੋਲਦਾ ਆ। ਹਾਂਜੀ ਹਾਂਜੀ, ਤੂੰ ਕਿ ਮੈਨੂੰ A for Apple ਵੀ ਆਉਂਦਾ ਆ।
A for ਇੱਥੇ ਆਓ। A for apple, B for ball.
Dog.
Dog ਨਹੀਂ, B for ball.
P P One banana.
ਕਹੋ 1 2।
Yai.
ਨਹੀਂ ਬਾਊ, ਮਿੱਟੀ ਨਹੀਂ ਖਾਈ ਮੈਂ। ਮੈਂ ਨਹੀਂ ਖਾਈ ਮਿੱਟੀ।
ਮੈਂ ਖਾਧੀ। ਨੰਨੂ, ਮੈਂ ਖਾਧੀ।
ਨਹੀਂ ਖਾਧੀ ਮਿੱਟੀ ਮੈਂ। ਦਾਦੀ ਨੇ ਖਾਈ ਮਿੱਟੀ।
ਹਾਂ।
ਇਹ ਲੱਗੇ ਹੋਏ ਦੋਨੋਂ ਜਣੇ ਬਾਈ ਗੇਮਾਂ ਤੇ। ਆਰੇ ਲੱਗੇ ਹੋਏ ਦੋਨੋਂ ਜਣੇ, ਮੰਮਾ ਤੇ ਮਨਵੀਰ।
ਜਿੱਤ ਗਏ, ਜਿੱਤ ਗਏ।
ਮੰਮਾ।
ਕੌਣ ਜਿੱਤਿਆ? ਮੰਨੂ।
ਮਨੂ ਜਿੱਤ ਗਿਆ, ਮਨੂ ਜਿੱਤ ਗਿਆ। ਮਨੂ, ਮਨੂ ਕਿੰਨੀ ਵਾਰੀ ਜਿੱਤਿਆ?
ਜਿੱਤ ਗਏ। ਮੈਂ ਦੱਸ ਦੇ ਕਿੰਨੀ ਵਾਰ ਜਿੱਤੇ।
ਇਹਨੇ ਕਹਾ ਤਿੰਨ। ਕਿੰਨੀ ਵਾਰੀ ਜਿੱਤਿਆ ਨੰਨੂ? ਨਹੀਂ ਮਿੱਟੀ ਖਾਈ।
ਉਹ ਮੰਗਦਾ ਹੀ ਮਿੱਟੀ, ਕਹਿੰਦਾ ਜਾ।
ਹਾਈ, ਦੰਦ ਤੇ ਲੱਗੀ।
ਉਹ ਕਹਿੰਦਾ ਛੇਤੀ ਲਿਆ, ਚੁੱਲ੍ਹਾ ਲਾ ਕੇ। ਕਹਿੰਦਾ ਮਿੱਟੀ ਨੂੰ ਦਿਲ ਕਰਦਾ।
ਆ ਕਹਿੰਦਾ ਦਿਲ ਕਰਦਾ ਮਿੱਟੀ ਖਾਣ ਨੂੰ।
ਕਹਿੰਦਾ ਮਿੱਟੀ ਨੂੰ ਦਿਲ ਕਰਦਾ, ਲਿਆ ਲਾ ਕੇ।
ਮਿੱਟੀ ਨੂੰ ਦਿਲ ਕਰਦਾ। ਉਹ ਨੰਨੂ ਦਾ ਨੱਕ ਬੰਦ।
ਆਏ ਹਾਏ, ਚੱਲ ਦੇ।
ਮੈਂ ਨੱਕ ਘੁੱਟ ਦਿੱਤਾ, ਇਹਦਾ ਨੱਕ ਬੰਦ ਹੋਇਆ ਪਿਆ। ਨੰਨੂ ਸਾਡੇ ਨੂੰ ਕੋਲਡ ਹੋਇਆ ਪਿਆ। ਆ ਜਾਓ ਅੰਮਾ ਬਾਹਰ। ਅਸੀਂ ਅੱਜ ਕਿਤੇ ਜਾਣਾ ਸੀਗਾ, ਸੋਚਦੇ ਸੀ ਜਾਣ ਲਈ, ਪਰ ਉਧਰ ਸਾਡਾ ਜਾਣਾ ਕੈਂਸਲ ਹੋ ਗਿਆ ਤੇ ਜਾਣਾ ਕੈਂਸਲ ਹੋ ਗਿਆ ਸਾਡਾ। ਸੋਚਦੇ ਜੇ ਪਲੈਨਿੰਗ ਬਣ ਗਈ ਤਾਂ ਫਿਰ ਆਪਾਂ ਜ਼ਰੂਰ ਜਾਵਾਂਗੇ।
ਕੋਈ ਪਤਾ ਨਹੀਂ ਕਦੋਂ ਬਣ ਜਾਣੀ ਸਲਾਹ। ਆਹੋ।
ਉਹ ਜ਼ਿਆਦਾ ਜਨਰੇਟਰ ਜਿਹਾ ਬੰਦ ਜਿਹਾ ਹੁੰਦਾ ਨਾ, ਏਦਾਂ ਲੱਗਦਾ ਜਿੱਦਾਂ
ਨਹੀਂ ਨਹੀਂ, ਉਹ ਤਾਂ ਉੱਦਾਂ ਉਹਨਾਂ ਦੇ ਮਿਸਤਰੀ ਲੱਗੇ ਆ।
ਹੈ।
ਮਿਸਤਰੀ ਟੈਲਾਂ ਟੂਲਾਂ ਲਾਉਂਦੇ।
ਉਹੀ ਟਾਈਲਾਂ ਵਗੈਰਾ ਲਾਉਣ ਲੱਗੇ ਹੋਏ ਆ।
ਤਾਂ ਆਹ ਬਲਬ, ਮੈਂ ਕਿਹਾ ਆਹ ਬਲਬ ਲੱਗਾ ਆ ਉਹਦੇ। ਉਹਦੇ ਬਲਬ ਖੰਭੇ ਤੇ।
ਕਿਹੜਾ ਆ? ਉਹਨਾਂ ਨੇ ਨਾ ਲਾਇਆ ਹੋਵੇ। ਹਾਂ, ਜਿਹੜੇ ਆ ਨਾ ਵੀ ਉਧਰ ਗੇਟ ਆ ਨਾ ਇੱਧਰਲੀ ਸਾਈਡ।
ਆਹੋ, ਥੱਲੇ ਉਹ ਪਤਾ ਕਾਹਤੇ ਲਾਇਆ ਉਹਨੇ? ਉਹ ਤੇ ਤਾਰ ਆਈ ਓ ਆ, ਅੰਦਰੋਂ ਤਾਰ ਆਈ ਓ ਆ। ਉਹਨਾਂ ਨੇ ਫਿਰ ਉੱਥੇ ਝੜੀ ਜਿਹੀ ਆ ਨਾ ਸਟੋਰ ਕਰ
ਹਾਂ, ਉਧਰਲੀ ਸਾਈਡ ਸਟੋਰ ਦਾ ਕਰਕੇ ਨਾ ਉੱਧਰ ਲਾਈਟ ਲੱਗੀ ਹੋਈ ਆ।
ਲੈਟ ਕਰਕੇ ਲੈਟ ਲਾਈ।
ਹਾਂ, ਨਹੀਂ ਵਧੀਆ, ਸਮਾਂ ਲਾਣੀ ਚਾਹੀਦੀ ਆ।
ਪਰ ਜਗਦਾ ਨਹੀਂ, ਜਗਦਾ ਤਾਂ ਹੁੰਦਾ ਨਹੀਂ।
ਹੈ,
ਜਗਦਾ ਤਾਂ ਹੁੰਦਾ ਨਹੀਂ।
ਜਗਦਾ ਹੋਊਗਾ, ਆਪਾਂ ਕਦੀ ਦੇਖਿਆ, ਨੋਟ ਨਹੀਂ ਕੀਤਾ ਹੈਗਾ।
ਅੱਜ ਨੋਟ ਕਰ ਲਾਂਗੇ।
ਅੱਜ ਨੋਟ ਕਰਾਂਗੇ।
ਆਹੋ, ਜਗਦਾ ਤਾਂ ਦੇਖਿਆ ਨਹੀਂ, ਉਦਾਂ ਤਾਂ ਪਤਾ ਲੱਗੇ ਜਾਂਦਾ ਜਦ
ਅਸੀਂ ਨਾ ਉੱਥੇ ਇੱਕ ਦਿਨ ਅਮਰੂਦ ਦੇਖਿਆ ਤੇ ਉਹ ਨਾ ਇੱਕ ਦਿਨ ਇੱਥੇ ਬੀਬੀ ਆਏ ਆਪਣੇ ਉਹ ਡੰਗਰ ਚਰਾਉਣ ਲਈ ਤੇ ਉਹ ਚੱਕ ਕੇ ਖਾ ਗਈ।
ਡੰਗਰ ਤਾਂ
ਅਸੀਂ ਸੋਚਦੇ ਸੀ ਵੀ ਆਪਾਂ ਖਾਵਾਂਗੇ, ਸਾਡੇ ਪਲਾਟ ਦੇ ਵਿੱਚ ਵੀ ਤੋੜ ਕੇ ਖਾ ਗਏ।
ਚੱਕ ਕੇ ਖਾ ਗਏ ਨਹੀਂ, ਚੱਕ ਕੇ ਨਹੀਂ ਖਾ ਗਈ, ਤੋੜ ਕੇ ਖਾ ਗਈ।
ਤੇ ਅਸੀਂ ਸੋਚਿਆ ਵੀ ਸਾਡੇ ਨਾ ਉਧਰ ਸਾਡੇ ਪਲਾਟ ਦੇ ਵਿੱਚ ਵੀ ਲੱਗੇ ਹੋਏ ਆ।
ਆਪਣੇ ਲਾਲ ਅਮਰੂਦ ਆ, ਲਾਲ ਆ।
ਹਾਂ, ਆਪਣੇ ਲਾਲ, ਸਾਡੇ ਉਧਰ ਪਲਾਟ ਦੇ ਵਿੱਚ ਲਾਲ ਅਮਰੂਦ।
ਲਾਲ ਆ। ਲਾਲ ਵੀ ਆ, ਚਿੱਟੇ ਵੀ ਆ, ਦੋ ਬੂਟੇ ਆ ਨਾ।
ਅੱਛਾ, ਸਾਡੇ ਪਲਾਟ ਦੇ ਵਿੱਚ ਲੱਗੇ ਹੋਏ ਆ।
ਤੇ ਅਸੀਂ ਸੋਚਦੇ ਆਂ ਵੀ ਆਪਾਂ ਉਧਰ ਜਾ ਕੇ ਖਾ ਕੇ ਆਵਾਂਗੇ।
ਥੱਲੇ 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 ਗਿਆ, ਤੈਨੂੰ ਸਮਝ ਲੱਗੀ ਕੁਛ?
ਮੈਨੂੰ ਇੱਥੇ ਇਕੱਲੇ ਨੇ ਨਹੀਂ ਆਉਣਾ।
ਇਹ ਇਦਾਂ ਨਹੀਂ ਖੜਾ ਹੋਣਾ ਤੂੰ।
ਗੋਲੀ ਲੱਗਾ ਮਾਰ।
ਪਾਪਾ ਆ ਗਿਆ, ਪਾਪਾ ਆ ਗਿਆ, ਨੰਨੂ ਦਾ ਪਾਪਾ ਆ ਗਿਆ, ਨੰਨੂ ਦਾ ਪਾਪਾ।
ਤੇ ਅੱਜ ਦਾਲ ਸੋਚਦੇ ਪਏ ਆ ਕਿ ਕੀ ਬਣਾਉਣੀ ਆ। ਦਾਲ ਕਾਹਦੀ? ਇਹ ਬਣ ਜੂਗੀ ਜਲਦੀ,
ਇਹ ਵੀ ਗੁੰਡੂ ਲੱਕ ਦੇਣੀ ਆ ਉੱਤੇ ਰਿੱਝ ਗਈ ਆ।
ਕਿਉਂਕਿ ਸਾਡੇ ਇੱਥੇ ਹਜੇ ਹੈ ਨਹੀਂ ਹੈ ਨਾ ਉਹ ਦੂਜਾ ਸਿਲੰਡਰ, ਤੇ ਉਹ ਵੀ ਹੈ ਨਹੀਂ, ਆਪਣੇ ਕੁੱਕਰ ਵੀ ਹੈ ਨਹੀਂ ਹਜੇ।
ਮੈਂ ਤਾਂ ਜਾਣਾ
ਮੰਨੂ, ਮੈਂ ਪਤਾ ਕੰਮ ਕੋਠੇ ਤੇ ਲੈ ਜਾ ਇਹਨੂੰ।
ਏਦਾਂ ਖਾਰ ਖਾਰ ਕਰਦਾ ਇਹ।
ਜਾ ਸੋਨੂ, ਹੁਣ ਕੋਠੇ ਤੇ ਆ। ਪਾਪਾ ਆ ਗਏ ਮੰਨੂ, ਪਾਪਾ ਆ ਗਏ। ਹੁਣ ਮੰਮਾ ਨੇ ਦਾਲ ਰੱਖ ਦਿੱਤੀ ਆ, ਕਹਿੰਦੇ ਅੱਗੇ ਅੱਗੇ ਦੇ ਦੇ। ਮੈਨੂੰ ਨਾ ਕਰ, ਮੇਰੇ ਲੱਗਦੀ ਆ ਇਹ।
ਦੇਖ ਲੈ, ਇਹਨੂੰ ਪਤਾ ਕੁਛ ਬੋਲਦਾ।
ਦਾਲ ਰੱਖ ਲਈ ਆ ਵੀ ਆਪਾਂ ਹੁਣ।
ਰੱਖ ਦਿੱਤੀ ਰੱਬ ਦਾ ਨਾਮ ਲੈ ਕੇ, ਆਪੇ ਕਦੀ ਰੱਜੂਗੀ।
ਹੈਂ?
ਮੈਂ ਕਿਹਾ ਕਦੀ ਰਿੱਝੂਗੀ।
ਓ ਲਾਲਾ, ਓ ਲਾਲਾ, ਓ ਲਾਲਾ।
ਹਰੀ ਮਿਰਚ ਪਾ ਦੂੰ? ਹਾਂ,
ਹਰੀ ਉਤਰ ਕੇ।
ਕੁਤਰ ਕੇ। ਹਾਂ, ਪਤਾ ਨਹੀਂ ਮਿਰਚਾਂ
ਫੋਨ ਹੀ ਨਹੀਂ ਚੱਕਿਆ ਇਹਨਾਂ ਨੇ, ਪਤਾ ਨਹੀਂ ਫੋਨ ਹੀ ਨਹੀਂ ਚੱਕਦੇ, ਪਤਾ ਹੀ ਨਹੀਂ,
ਕਿੱਥੇ ਹੈ। ਕਿਉਂ, ਕਿਤੇ ਗਿਆ ਹੋਣਾ ਹੈ,
ਪਤਾ ਨਹੀਂ ਹੁਣ।
ਗਿਆ ਹੋਣਾ।
ਮਿਰਚਾਂ ਦੇਖੋ ਕਿੱਡੀਆਂ ਕਿੱਡੀਆਂ, ਆਹ ਦੇਖੋ ਵੀ ਮਿਰਚਾਂ ਕਿੱਡੀਆਂ ਕਿੱਡੀਆਂ, ਦੇਖੋ
ਪਤਾ ਹੀ ਹੈ ਸਾਰਿਆਂ ਨੂੰ ਮਿਰਚਾਂ ਦਾ।
ਕਿੱਡੀਆਂ ਕਿੱਡੀਆਂ ਆ।
ਉਹ
ਮੈਨੂੰ ਸਾਡਾ ਗੱਡੀ ਮੰਗਦਾ ਪਿਆ, ਗੱਡੀ ਮੰਗਦਾ, ਗੱਡੀ ਗੱਡੀ ਦੇਖਦਾ ਕਿ ਮੇਰੀ ਗੱਡੀ ਨਿਕਲ ਜਾਵੇ।
ਹੈ ਉੱਥੋਂ ਨਿਕਲਦੀ ਨਹੀਂ ਗੱਡੀ ਦਾ ਹੈ।
ਮਿਰਚਾਂ ਵੀ ਪੀਹ ਹੋ ਗਈਆਂ। ਕਹਿੰਦੇ ਸੀਗੇ, ਤੁਸੀਂ ਕਹਿੰਦੇ ਸੀ ਕੁਕਿੰਗ ਦਾ ਵੀ ਵਲੌਗ ਲੈ ਕੇ ਆਇਆ ਕਰੋ।
ਆ ਗਿਆ ਕੁਕਿੰਗ।
ਸਾਨੂੰ ਲੱਗਾ ਵਿਕਰਮ ਆ ਗਏ ਸ਼ਾਇਦ, ਬਾਕੀ ਪਤਾ ਨਹੀਂ ਕਿ ਵਿਕਰਮ ਹੀ ਆ ਕਿ ਕੌਣ ਆ। ਨੰਨੂ ਸਾਡਾ ਪਹਿਲਾਂ ਬਾਹਰ ਆ ਗਿਆ। ਕੌਣ ਹੈ ਨੰਨੂ? ਕਿਹਦੀ ਵੇਟ ਕਰਦੇ? ਕਿਹਦੀ ਵੇਟ ਕਰਦਾ?
ਹੈਲੋ। ਅੱਛਾ।
ਕੀ ਹੋਇਆ?
ਹੈਲੋ।
ਮੈਨੂੰ ਅਸੀਂ ਚੱਲੇ ਅੰਦਰ, ਕੋਠੇ ਤੇ ਚੱਲੇ। ਸਾਨੂੰ ਲੱਗਾ ਕਿਤੇ ਉਹ ਆ ਵਿਕਰਮ, ਆਪਾਂ ਲੱਗਾ ਬਾਹਰ ਕਿਤੇ ਵਿਕਰਮ ਹੋਣੀ ਆ।
ਤੋ ਕੀ ਹਾਲ ਚਾਲ ਸਾਰਿਆਂ ਦਾ? I hope ਸਾਰੇ ਜਾਣੇ ਓਕੇ ਰਿਪੋਰਟ ਹੀ ਹੋਣਗੇ। ਲੋ ਵੀ ਕਹਿੰਦੇ ਹੁੰਦੇ ਆ ਨਾ ਵੀ ਜੈਸੀ ਕਰਨੀ ਵੈਸੀ ਭਰਨੀ, ਹਨਾ। ਕਹਿੰਦੇ ਇੱਕ ਇਹ ਵੀ ਗੱਲ ਆ ਵੀ ਮਾੜੇ ਕੰਮ ਦਾ ਮਾੜਾ ਨਤੀਜਾ। ਸੋ ਜਿੱਦਾਂ ਦਾ ਆਪਾਂ ਕਰਾਂਗੇ ਵੀ ਰੱਬ ਨੇ ਤੁਹਾਨੂੰ ਉੱਦਾਂ ਦਾ ਹੀ ਮੋਹਰਿਓਂ, ਮਤਲਬ ਉਹੋ ਜਿਹਾ ਹੀ, ਮਤਲਬ ਉਹੋ ਜਿਹਾ ਕਰਾਂਗੇ ਉਹੋ ਜਿਹਾ ਹੀ ਹੋਣਾ ਤੁਹਾਡੇ ਨਾਲ ਵੀ। ਸੋ ਜੇ ਕਿਤੇ ਮੇਰੀ ਗਲਤੀ ਹੋਵੇ ਰੱਬ ਮੈਨੂੰ ਸਜ਼ਾ ਦੇਵੇ, ਹਨਾ। ਜੇ ਦੂਜੇ ਬੰਦੇ ਦੀ ਗਲਤੀ ਹੋਵੇ, ਉਹ ਬੰਦਾ ਅੱਜ ਤੋਂ ਬਾਅਦ ਆਪਦੀ ਜਿਹੜੀ ਆਵਾਜ਼ ਆ ਉਹਦੀ ਆਵਾਜ਼ ਕੰਟਰੋਲ 'ਚ ਹੋਊਗੀ, ਠੀਕ ਆ। ਤੇ ਜਿਹੜਾ ਬੰਦਾ ਆਪਾਂ ਨੂੰ ਗਲਤ ਬੋਲਦਾ, ਕੁੜੀ ਆ ਜਾਂ ਕੋਈ ਮੁੰਡਾ ਆ, ਉਹਦੀ ਆਵਾਜ਼ ਆਪਣੀ ਅੱਜ ਗੱਲ ਹੋਈ ਕਿਸੇ ਨਾਲ, ਉਹਦੀ ਆਵਾਜ਼ ਅੱਜ ਤੋਂ ਕੰਟਰੋਲ ਵਿੱਚ ਹੋਊਗੀ, ਹੋਊਗੀ ਮਤਲਬ ਹੋਊਗੀ, ਠੀਕ ਆ। ਜੇ ਨਾ ਹੋਈ ਫਿਰ ਆਪਾਂ ਬਾਈ ਦੇ ਕਹਿਣ 'ਤੇ ਰੁਕੇ ਆ, ਠੀਕ ਆ। ਉਹਦੇ ਕਹਿਣ 'ਤੇ ਆਪਾਂ ਕੋਈ ਆਈਡੀ ਨਹੀਂ ਬੰਦ ਕਰਾਉਂਦੇ ਕਿਸੇ ਦੀ। ਸੋ ਕਿਉਂਕਿ ਉਹ ਵੀ ਅਗਲੀ ਚਲੋ ਆਪਣਾ ਕੰਮ ਕਾਰ ਕਰਕੇ ਖਾਂਦੀ ਆ, ਸਾਨੂੰ ਗਲਤ ਬੋਲ ਕੇ ਜੇ ਕੋਈ ਕਿਸੇ ਦਾ ਕੰਮ ਚੱਲਦਾ ਕੋਈ ਦਿੱਕਤ ਨਹੀਂ ਚੱਲੇ। ਬਟ ਹਾਂ, ਮੇਰੀ ਫੈਮਿਲੀ ਨੂੰ ਟਾਰਗੇਟ ਕਰਕੇ, ਮੇਰੀ ਮਾਂ ਨੂੰ ਟਾਰਗੇਟ ਕਰਕੇ, ਮੇਰੀ ਵਾਈਫ ਨੂੰ ਜਾਂ ਮੇਰੇ ਉੱਧਰ ਆਪਣੇ ਸਹੁਰਾ ਪਰਿਵਾਰ ਨੂੰ ਟਾਰਗੇਟ ਕਰਕੇ ਜੇ ਕੋਈ ਬੋਲਦਾ ਆ, ਫਿਰ ਆਪਾਂ ਉਹਨੂੰ ਬੰਦੇ ਨੂੰ ਨਹੀਂ ਮਾਫ ਕਰਾਂਗੇ। ਬਾਕੀ ਹੁਣ ਇੱਕ ਵਾਰੀ ਵਾਰਨਿੰਗ ਦੇ ਦਿੱਤੀ ਆ, ਜੇ ਇਹ ਕੁੜੀ ਨੇ ਆਪਦੀ ਆਵਾਜ਼ 'ਤੇ ਕੰਟਰੋਲ ਨਹੀਂ ਕੀਤਾ, ਜੇ ਇਹਨੇ ਆਪਣੀ ਹਜੇ ਵੀ ਬਾਊ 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 ਕਰੂੰਗੀ, ਫਿਰ ਇਹਦਾ ਜਵਾਬ ਇਹਦੇ ਘਰ ਬੈਠ ਕੇ ਦੇਵਾਂਗੇ, ਠੀਕ ਆ। ਉਹ ਚੀਜ਼ ਦੀ ਜ਼ਿੰਮੇਵਾਰ ਵੀ ਇਹ ਹੋਊਗੀ ਤੇ ਇਹਨੂੰ ਸਾਰਾ ਇਸ ਦਾ ਜੋ ਵੀ ਆ ਸਾਰਾ ਕੁਝ ਇਹ ਨਤੀਜਾ ਭੁਗਤੂਗੀ। ਇੱਕ ਸਿਰਫ ਆਪਣੀ ਬਾਈ ਨਾਲ ਗੱਲ ਹੋਈ ਕਰਕੇ ਥੋੜ੍ਹਾ ਜਿਹਾ ਉਹ ਕਹਿੰਦੇ ਮੈਂ ਆਪ ਇਹਨੂੰ ਸਮਝਾਊਂਗਾ, ਇਹਦੀ ਬੋਲਬਾਣੀ 'ਤੇ ਕੰਟਰੋਲ ਮੈਂ ਕਰਾਊਂਗਾ ਤੇ ਜੋ ਵੀ ਇਹ ਬੋਲਦੀ ਉਹ ਕਹਿੰਦੇ ਮੈਂ ਪਹਿਲਾਂ ਵੇਖੂੰਗਾ ਕੀ ਬੋਲਦੀ ਆ, ਫਿਰ ਮੈਂ ਇਹਨੂੰ ਕਹੂੰਗਾ ਜਾ ਕੇ ਵੀ ਇਹਦਾ ਜੋ ਵੀ ਗਲਤ ਬੋਲਦੀ ਇਹਨੂੰ ਕਹ ਆਪਣੀ ਜ਼ਬਾਨ ਨੂੰ ਕੰਟਰੋਲ ਕਰੇ। ਸੋ ਜੇ ਨਹੀਂ ਜ਼ਬਾਨ ਨੂੰ ਕੰਟਰੋਲ ਕਰਦੀ ਫਿਰ ਅਸੀਂ ਆਪਣੇ ਰਾਹ 'ਤੇ ਜਿੱਦਾਂ ਚੱਲਦੇ ਸੀ ਉਵੇਂ ਹੀ ਚੱਲਾਂਗੇ। ਇੱਕ ਸਿਰਫ ਬਾਈ ਦੇ ਨਾਲ ਕਾਲ ਕਰਕੇ ਸਾਰੀ ਗੱਲ ਹੋਣ ਕਰਕੇ ਆਪਾਂ ਸਟੋਪ ਹੋਏ ਹਾਂ। ਜੇ ਨਹੀਂ ਆਪਦੀ ਜ਼ਬਾਨ 'ਤੇ ਕੰਟਰੋਲ ਕਰੂੰਗੀ ਫਿਰ ਆਪਾਂ ਇਹਦੇ ਨਾਲ ਇੱਦਾਂ ਹੀ ਸਿੱਧਾ ਚੱਲਾਂਗੇ। ਜੇ ਸਾਨੂੰ ਫੇਰ ਗਲਤ ਬੋਲੂਗੀ ਜਾਂ ਸਾਡੀ ਫੇਰ ਫੈਮਿਲੀ ਨੂੰ ਟਾਰਗੇਟ ਕਰੂੰਗੀ ਜਾਂ ਫਿਰ ਮੇਰੀ ਵਾਈਫ ਨੂੰ ਬੋਲੂਗੀ ਕੁਛ ਵੀ, ਸਾਰੀ ਜ਼ਿੰਮੇਵਾਰ ਮੇਰੀ ਵਾਈਫ ਦੀ। ਕੋਈ ਵੀ ਪ੍ਰੋਬਲਮ ਮੇਰੀ ਵਾਈਫ ਨੂੰ ਆਉਂਦੀ ਆ ਜਾਂ ਮੇਰੀ ਵਾਈਫ ਪ੍ਰੈਗਨੈਂਟ ਆ ਜਾਂ ਉਹਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਆ, ਇਹ ਕੁੜੀ ਜਿਹੜੀ ਸਾਨੂੰ ਬੋਲਦੀ ਆ, ਇਹ ਜ਼ਿੰਮੇਵਾਰ ਇਹ ਹੋਊਗੀ। ਉਹ ਬੋਲਦੀ ਆ, ਮੇਰੀ ਮਾਂ ਨੂੰ ਬੋਲਦੀ ਆ। ਇਹ ਦੋਨਾਂ ਦੀ ਇਹਦੀ ਬੋਲਬਾਣੀ ਨੂੰ ਲੈ ਕੇ ਜਿਹੜੀ ਮੇਰੀ ਵਾਈਫ ਆ, ਉਹ ਇਸ ਹਾਲਤ ਦੇ ਵਿੱਚ ਆ, ਹੈ ਨਾ, ਅਤੇ ਉਸ ਨੂੰ ਕੋਈ ਵੀ ਪ੍ਰੋਬਲਮ ਹੁੰਦੀ ਆ ਜਾਂ ਕੋਈ ਮੈਂਟਲੀ ਕੋਈ ਵੀ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਮੇਰੀ ਵਾਈਫ ਨੂੰ ਜਾਂ ਮੇਰੇ ਬੱਚੇ ਨੂੰ, ਉਹ ਚੀਜ਼ ਦੀ ਜ਼ਿੰਮੇਵਾਰ ਇਹ ਹੋਊਗੀ। ਮੈਂ ਆਲਰੇਡੀ ਇਹ ਚੀਜ਼ 'ਤੇ ਦਰਖਾਸਤ ਲਿਖੀ ਹੋਈ ਆ, ਸੋ ਮੈਂ ਉਹ ਦੇਵਾਂਗਾ, ਠੀਕ ਆ। ਜੇ ਕੋਈ ਵੀ ਪ੍ਰੋਬਲਮ ਮੇਰੀ ਵਾਈਫ ਨੂੰ ਆਉਂਦੀ ਆ, ਮੈਂ ਬਾਰ-ਬਾਰ ਇੱਕ ਗੱਲ ਫੇਰ ਕਹਿਣ ਦਿਆਂ, ਜ਼ਿੰਮੇਵਾਰ ਇਹ ਕੁੜੀ ਹੋਊਗੀ ਬਸ। ਬਾਕੀ ਇਹ ਆਪਣਾ ਪੜ੍ਹਿਆ ਬਚਾ ਲਵੇ। ਜੇ ਸੋਚਦੀ ਆ ਵੀ ਇਹ ਮੂੰਹ ਨਹੀਂ ਆਪਣਾ ਦਿਖਾਉਂਦੀ ਜਾਂ ਚੁੱਪਚਾਪ ਇਹ ਕੈਮਰੇ ਮੂਹਰੇ ਬੈਠ ਕੇ ਬਕਵਾਸ ਕਰਦੀ ਆ, ਇਹ ਆਪਣੇ ਸਾਹਮਣੇ ਨਹੀਂ ਆਉਂਦੀ ਹੈਗੀ, ਜਿਹੜੀ ਸਰਕਾਰ ਆ, ਜਿਹੜਾ ਕਾਨੂੰਨ ਆ, ਤਕੜੀ ਚੀਜ਼ ਆ, ਉਹਨੇ ਇਹਨੂੰ ਆਪ ਇਹਦੇ ਘਰ ਚੋਂ ਵੀ ਕੱਢ ਲੈਣਾ ਆ। ਜਿੱਥੇ ਮਰਜ਼ੀ ਬੈਠੀ ਹੋਵੇ, ਜ਼ਬਾਨ ਨੂੰ ਉਹਨਾਂ ਨੇ ਲਗਾਮ ਦੇ ਦੇਣੀ ਆ। ਮੈਂ ਦੁਬਾਰਾ ਫੇਰ ਕਹਿਣ ਦਿਆ, ਕੋਈ ਵੀ ਪ੍ਰੋਬਲਮ ਆਉਂਦੀ ਆ, ਡਿਲੀਵਰੀ ਦੇ ਵਿੱਚ ਪ੍ਰੋਬਲਮ ਕੋਈ ਆ ਜਾਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਬੱਚੇ ਨੂੰ ਪ੍ਰੋਬਲਮ ਆਉਂਦੀ ਆ, ਜ਼ਿੰਮੇਵਾਰ ਇਹ ਕੁੜੀ ਹੋਊਗੀ ਇਸ ਚੀਜ਼ ਦੀ, ਠੀਕ ਹੈ ਨਾ। ਜਿਹੜੇ ਆਪਣੇ ਭਰਾ ਨਾਲ ਆਪਣੀ ਗੱਲ ਹੁੰਦੀ ਪਈ ਸੀ ਨਾ, ਉਹ ਬਾਈ ਨਾਲ ਗੱਲ ਕਰਕੇ ਚਲੋ ਬਹੁਤ ਵਧੀਆ ਲੱਗਾ। ਬਾਈ ਨੇ ਮੈਨੂੰ ਇੱਕ ਗੱਲ ਕਹੀ, ਕਹਿੰਦਾ ਬਾਈ ਵੀ ਚਲੋ ਵੀ ਮੈਂ ਵੀ ਤੁਹਾਨੂੰ ਕਈ ਵਾਰੀ ਰੋਸਟ ਕੀਤਾ ਆ ਜਾਂ ਮੈਂ ਕਰਦਾ ਆ। ਬਾਈ ਮੈਨੂੰ ਕਹਿੰਦਾ ਵੀ ਦੇਖ ਲਾ ਵੀ ਮੈਂ ਕਦੀ ਵੀ ਤੇਰੀ ਫੈਮਿਲੀ ਬਾਰੇ ਕੁਛ ਬੋਲਿਆ ਵਾਂ ਜਾਂ ਮੈਂ ਕਦੀ ਤੇਰੇ ਘਰ ਦੀ ਗੱਲ ਕੀਤੀ ਹੋਵੇ ਜਾਂ ਮੈਂ ਕਿਸੇ ਪ੍ਰਕਾਰ ਦੀ ਵੀ ਗੱਲ ਕੀਤੀ ਹੋਵੇ, ਠੀਕ ਆ। ਤੇ ਇਹ ਜਿਹੜੀ ਕੁੜੀ ਆ, ਇਹਨੂੰ ਕੋਈ ਚਾਰ ਬੰਦੇ ਪਤਾ ਨਹੀਂ ਦੇਖਦੇ ਕਿ ਨਹੀਂ ਦੇਖਦੇ, 200, 400, 500 ਬੰਦਾ ਇਹਨੂੰ ਵਿਊ ਆਉਂਦਾ ਆ, 10 15 ਕਤੀੜਾਂ ਜੀਆਂ ਇਹਦੇ ਪਿੱਛੇ ਜਿਹੜੀਆਂ ਜਿਹੜਾ ਇਹਨੂੰ ਵੇਖਦੀਆਂ ਆ ਨਾ, ਵੀ ਉਹ ਦੇਖੋ ਵੀ ਤੁਸੀਂ ਇਹ ਗੱਲ ਸਾਰੇ ਜਾਣੇ ਵੇਖੋ ਵੀ ਆਪਣਾ ਇਹਨਾਂ ਨੂੰ ਆਪਦੇ ਘਰ ਦਾ ਨਹੀਂ ਪਤਾ। ਅੱਜ ਜਿਹੜੀ ਸੁਮਨ ਕੌਰ ਆ, ਇਹਦਾ ਨਾਂ ਵੀ ਮੈਂ ਵਿੱਚੇ ਲਿਖਾਇਆ ਹੋਇਆ, ਇਹਦੀ ਮੈਂ ਆਈਡੀ ਦਿੱਤੀ ਹੋਈ ਆ, ਇਹਦੇ ਬਾਰੇ ਵੀ ਪਤਾ ਕਰਾਂਗੇ। ਇਹਦੀ ਮੈਂ ਆਈਡੀ ਊਡੀ ਸਾਰੀ ਲਿਖਾ ਦਿੱਤੀ ਆ, ਇਹਦਾ ਵੀ ਜੋ ਵੀ ਆ ਸਾਰਾ ਬਾਇਓਡਾਟਾ ਕੱਢਣਗੇ, ਠੀਕ ਆ। ਤੇ ਦੂਜੀ ਗੱਲ ਇਹ ਆ ਵੀ ਇਹਨਾਂ ਨੂੰ ਆਪਣਾ ਨਹੀਂ ਪਤਾ ਵੀ ਸਾਡੇ ਘਰਾਂ 'ਚ ਕੀ ਚੱਲ। ਅਖੇ ਮੈਨੂੰ ਕਹਿਣ ਦਈਆਂ ਆ, ਅਖੇ ਕਹਿੰਦੀਆਂ ਵੀ ਇਹਨੇ ਤਾਂ ਜੀ ਜਿਹੜਾ ਘਰ ਸੀ ਇਹਨੇ ਉਹ ਵੀ ਲੋਕਾਂ ਤੋਂ ਪਾਉਣਾ ਆ, ਅਖੇ ਇਹਨੇ ਥਾਂ ਵੀ ਲੋਕਾਂ ਤੋਂ ਲਿਆ ਆ। ਇਹਨਾਂ ਕਤੀੜਾਂ ਨੂੰ ਪੁੱਛਣ ਵਾਲਾ ਹੋਵੇ ਕੋਈ, ਜਿਹੜਾ YouTube ਤੋਂ ਪੈਸੇ ਆਉਂਦੇ ਉਹ ਮੈਂ ਤੁਹਾਡੀਆਂ ਮਾਵਾਂ ਨੂੰ ਦਿੰਦਾ ਆ, ਉਹ ਮੈਂ ਤੁਹਾਡੀਆਂ ਕੁੜੀਆਂ ਨੂੰ ਦੇ ਕੇ ਆਉਂਦਾ ਆ, ਜਾਂ ਮੈਂ ਤੁਹਾਡੀ ਕੁੜੀਆਂ ਨੂੰ ਪਿੱਛੇ ਮੈਂ ਭੇਜਦਾ ਆ, ਹੈਂ। ਮੈਨੂੰ ਮੇਰੇ YouTube ਤੋਂ ਵਧੀਆ ਮੈਨੂੰ ਇਨਕਮ ਹੁੰਦੀ ਆ, ਮੈਂ ਉਹਦੇ ਨਾਲ ਹੀ ਸਾਰਾ ਕੁਛ ਆਪਣੇ ਘਰ ਦਾ ਖਰਚਾ ਪਾਣੀ ਤੋਰਦਾ ਆ, ਠੀਕ ਆ। ਤੁਸੀਂ ਕੀ ਕਰਦੀਆਂ? ਤੁਸੀਂ ਵੀ ਮੈਨੂੰ ਗਲਤ ਬੋਲ ਕੇ, ਮੈਨੂੰ ਟੌਰਚਰ ਕਰਕੇ, ਤੁਸੀਂ ਮੇਰੀ ਫੈਮਿਲੀ ਨੂੰ ਮੂਹਰੇ ਨਿਸ਼ਾਨਾ ਰੱਖ ਕੇ, ਉਹਨਾਂ ਬਾਰੇ ਬੋਲ ਕੇ, ਮੇਰੇ ਘਰ ਬਾਰੇ ਬੋਲਦੀਆਂ, ਤੁਸੀਂ ਮੇਰੇ ਮਾਂ ਬਾਰੇ ਬੋਲਦੀਆਂ, ਮੇਰੀ ਵਾਈਫ ਬਾਰੇ, ਮੇਰੇ ਬੱਚਿਆਂ ਬਾਰੇ ਬੋਲਦੀਆਂ, ਉਹਨਾਂ ਬਾਰੇ ਬੋਲ ਕੇ ਤੁਹਾਨੂੰ 5-10 ਜਿਹੜੇ ਰੁਪਈਏ ਆਉਂਦੇ ਆ, ਤੁਸੀਂ ਉਹ ਖਾਂਦੀਆਂ, ਹੈ ਨਾ। ਇੱਕ ਤੁਸੀਂ ਮੇਰੀ ਫੈਮਿਲੀ ਨੂੰ ਗਲਤ ਬੋਲਦੀਆਂ, ਦੂਜਾ ਤੁਸੀਂ ਉਹਨਾਂ ਕੋਲ ਹੀ ਖਾਣਾ ਪੀਣਾ, ਤੀਜੀ ਗੱਲ ਇੱਕ ਸਿੱਧੀ ਸਾਫ਼ ਗੱਲ, ਮੇਰੇ ਸਾਹਮਣੇ ਆ ਕੇ ਜਿੱਦਣ ਤੁਸੀਂ ਬੋਲੂਗੀਆਂ ਨਾ, ਉੱਦਣ ਮੈਂ ਕਹੂੰਗਾ ਵੀ ਅਸਲੀ ਜਨਾਨੀਆਂ ਤੁਸੀਂ ਹੈਗੀਆਂ ਆ, ਠੀਕ ਆ ਨਾ। ਦੂਜੀ ਗੱਲ ਇਹ ਕਰਦੇ ਆ ਤੁਸੀਂ, ਅਖੇ ਜਨਾਨੀਆਂ ਨੂੰ ਬੋਲਣ ਜੋਗਾ ਆ, ਅਖੇ ਇੱਦਾਂ ਉੱਦਾਂ। ਤੁਸੀਂ ਆਪਣੇ ਬੰਦੇ ਮੂਹਰੇ ਕਰ ਦਿਓ ਮੇਰੇ, ਉਹਨਾਂ ਨੂੰ ਮੂਹਰੇ ਕਰ ਦਿਓ, ਉਹਨਾਂ ਨੂੰ ਦਿਓ ਮੇਰੇ ਨੰਬਰ ਦਿਓ, ਮੇਰੇ ਨਾਲ ਕਰਨ ਗੱਲ ਜਿਹੜੀ ਕਰਨ ਵਾਲੀ ਆ। ਤੁਹਾਡੀ ਅੱਡੇ ਤੁਹਾਡੀ 'ਚ ਜੇ ਤੁਹਾਡੇ 'ਚ ਇੰਨੀ ਅਣਖ ਦੀ ਆ ਨਾ, ਤੁਸੀਂ ਅਣਖ ਹੈਗੀ ਤੁਹਾਡੇ ਵਿੱਚ, ਤੁਸੀਂ ਜਿਹੜੀ ਇੱਕ ਸੁਮਨ ਕੌਰ ਹੈ, ਇੱਕ ਉਹ ਕੁੜੀ ਆ, ਦੋਨਾਂ ਨੂੰ ਮੈਂ ਇੱਕ ਗੱਲ ਕਹਿੰਦਾ, ਜੇ ਤੁਹਾਡੇ 'ਚ ਅਣਖ ਹੈਗੀ ਆ ਨਾ, ਤੁਸੀਂ ਸਾਹਮਣੇ ਬਹਿ ਕੇ ਗੱਲ ਕਰੋ, ਠੀਕ ਆ ਨਾ? ਤੁਹਾਡੇ 'ਚ ਐਡੀ ਹੈ ਨਹੀਂ, ਅਣਖ ਹੈ ਨਹੀਂ, ਤੁਸੀਂ ਸਾਹਮਣੇ ਬਹਿ ਕੇ ਬੋਲ ਸਕੋ, ਠੀਕ ਆ ਨਾ? ਤੁਸੀਂ ਦੂਜਿਆਂ ਦੇ ਮੋਢਿਆਂ 'ਤੇ ਰੱਖ ਕੇ ਚਲਾਉਣ ਦਈਆਂ ਆ, ਹੈ ਨਾ? ਅਤੇ ਬਾਕੀ ਜਿਹੜੀ ਗੱਲ ਮੈਂ ਕਹਿਣੀ ਸੀ ਉਹ ਮੈਂ ਕਹਿ ਤੀ ਆ। ਖਾਸ ਕਰਕੇ ਕੋਈ ਵੀ ਇਸ ਟਾਈਮ ਦੇ ਵਿੱਚ ਕੋਈ ਵੀ ਮੇਰੀ ਵਾਈਫ ਨੂੰ ਪ੍ਰੋਬਲਮ ਆਉਂਦੀ ਆ, ਇਸ ਚੀਜ਼ ਦੀ ਜ਼ਿੰਮੇਵਾਰੀ ਇਹ ਕੁੜੀ ਦੀ ਹੋਊਗੀ ਅਤੇ ਉਹ ਦੂਜੀ ਸੁਮਨ ਕੌਰ, ਇਹਦੀ ID ਅਤੇ ਇਹਦੀ ਜੀਮੇਲ ID, ਦੋਨਾਂ ਦੀ ਜੀਮੇਲ ID ਵੀ ਨੋਟ ਕੀਤੀ ਆ ਮੈਂ ਅਤੇ ਦੋਨਾਂ ਦੀ ਜੋ ਵੀ ਆਈਡੀਆਂ ਵੀ ਨੋਟ ਕੀਤੀਆਂ ਆ, ਅਤੇ ਇਹਨਾਂ ਨੂੰ ਹੀ ਭੁਗਤਣਾ ਪੈਣਾ ਇਹ ਚੀਜ਼ ਦਾ ਨਤੀਜਾ। ਹੁਣ ਤਾਂ ਤੁਸੀਂ ਗੁਰਦੁਆਰੇ ਜਾਓ, ਮੱਥਾ ਟੇਕੋ ਜਾ ਕੇ ਵੀ ਸਾਰਾ ਕੁਝ ਸਹੀ ਸਲਾਮਤ ਹੋ ਜਾਵੇ।